BhaiMakhanShahLubana ਜੀ ਇੱਕ ਇਮਾਨਦਾਰ ਤੇ ਦਲੇਰ ਵਪਾਰੀ ਸਨ। ਇੱਕ ਵਾਰ ਉਹ ਸਮੁੰਦਰ ਦੇ ਰਾਹੀਂ ਵਪਾਰ ਲਈ ਜਾ ਰਹੇ ਸਨ। ਰਾਹ ਵਿੱਚ ਭਿਆਨਕ ਤੂਫਾਨ ਆ ਗਿਆ, ਜਹਾਜ਼ ਡੁੱਬਣ ਵਾਲਾ ਸੀ। ਤਾਂ ਉਸ ਵੇਲੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਦੁਆ ਕੀਤੀ, ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਜੇ ਤੁਸੀਂ ਸਾਡੀ ਜਾਨ ਬਚਾ ਲਵੋ ਤਾਂ ਮੈਂ ਤੁਹਾਡੇ ਦਰ ਤੇ ਪੰਜ ਸੌ ਸੋਨੇ ਦੀਆਂ ਮੋਹਰਾਂ ਚੜ੍ਹਾਵਾਂਗਾ। ਤਾਂ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੂਫਾਨ ਉਸੇ ਵੇਲੇ ਸ਼ਾਂਤ ਹੋ ਗਿਆ ਤੇ ਜਹਾਜ਼ ਬਚ ਗਿਆ। ਜਦੋਂ ਮੱਖਣ ਸ਼ਾਹ ਵਾਪਸ ਪੰਜਾਬ ਆਏ ਤਾਂ ਗੁਰੂ ਸਾਹਿਬ ਜੀ ਨੂੰ ਆਪਣੇ ਨਜ਼ਰਾਨਾ ਦੇਣ ਦੇ ਲਈ ਤਾਂ ਉਹ ਗੁਰੂ ਸਾਹਿਬ ਜੀ ਨੂੰ ਪੰਜ ਸੌ ਮੋਹਰਾਂ ਭੇਟਾ ਕਰਨ ਦੇ ਲਈ ਰਵਾਨਾ ਹੋਏ। ਉਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਖਰੀ ਜਮਾਤਾਂ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਤਾ ਗੱਦੀ ਤੇ ਬੈਠਣ ਦਾ ਸਮਾਂ ਆ ਗਿਆ ਸੀ। ਪਰ ਕਈ ਝੂਠੇ ਗੁਰੂ ਲੋਕਾਂ ਨੂੰ ਧੋਖਾ ਦੇ ਰਹੇ ਸਨ। ਭਾਈ ਮੱਖਣ ਸ਼ਾਹ ਜੀ ਕਈ ਥਾਵਾਂ ਤੇ ਗਏ ਜਿੱਥੇ ਆਪਣੇ ਆਪ ਨੂੰ ਗੁਰੂ ਕਹਾਉਣ ਵਾਲੇ ਬੈਠੇ ਸਨ। ਉਹ ਹਰ ਇੱਕ ਦੇ ਅੱਗੇ ਦੋ ਸੋਨੇ ਦੀਆਂ ਮੋਹਰਾਂ ਰੱਖਦੇ ਹਨ ਅਤੇ ਵੇਖਦੇ ਹਨ ਕਿ ਕੋਈ ਸੱਚਾ ਗੁਰੂ ਹੈ ਜਾਂ ਨਹੀਂ। ਪਰ ਕਿਸੇ ਨੇ ਵੀ ਇਹ ਨਾ ਕਿਹਾ ਕਿ ਤੁਸੀਂ ਤਾਂ ਅਰਦਾਸ ਵਿੱਚ ਪੰਜ ਸੌ ਮੋਹਰਾਂ ਦੀ ਬੇਨਤੀ ਕੀਤੀ ਸੀ। ਆਖਿਰਕਾਰ ਜਦ ਭਾਈ ਮੱਖਣ ਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਬਾਰ ਵਿੱਚ ਪਹੁੰਚੇ ਤਾਂ ਉਹਨਾਂ ਨੇ ਦੋ ਮੋਹਰਾਂ ਉਸਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਰੱਖੀਆਂ। ਤਾਂ ਉਸ ਵੇਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮੁਸਕਰਾਏ ਅਤੇ ਕਹਿਣ ਲੱਗੇ ਕਿ ਮੱਖਣ ਸ਼ਾਹ, ਬਾਕੀ ਦੀਆਂ ਚਾਰ ਸੌ ਅਠਾਨਵੇਂ ਮੋਹਰਾਂ ਕਿੱਥੇ ਹਨ? ਤੂੰ ਤਾਂ ਉਸ ਵੇਲੇ ਅਰਦਾਸ ਕੀਤੀ ਸੀ, ਪੰਜ ਸੌ ਮੋਹਰਾਂ ਦਾ ਵਾਅਦਾ ਕੀਤਾ ਸੀ। ਇਹ ਸੁਣ ਕੇ ਭਾਈ ਮੱਖਣ ਸ਼ਾਹ ਲੁਬਾਣਾ ਦੀਆਂ ਅੱਖਾਂ 'ਚੋਂ ਅੱਥਰੂ ਵਹਿਣ ਲੱਗ ਪਏ। ਖੁਸ਼ੀ ਦੇ ਮਾਰੇ ਦੌੜਦਾ ਹੋਇਆ ਛੱਤ ਤੇ ਚਲਾ ਗਿਆ ਤੇ ਉੱਚੀ ਉੱਚੀ ਆਵਾਜ਼ਾਂ ਮਾਰਨ ਲੱਗਾ, ਗੁਰੂ ਲਾਦੋ ਰੇ, ਗੁਰੂ ਲਾਦੋ ਰੇ, ਮੈਨੂੰ ਸੱਚਾ ਗੁਰੂ ਮਿਲ ਗਿਆ ਹੈ। ਭਾਈ ਮੱਖਣ ਸ਼ਾਹ ਲੁਬਾਣਾ ਨੇ ਵਾਅਦੇ ਦੇ ਮੁਤਾਬਕ ਪੰਜ ਸੌ ਮੋਹਰਾਂ ਗੁਰੂ ਸਾਹਿਬ ਜੀ ਅੱਗੇ ਰੱਖੀਆਂ ਅਤੇ ਸਤਿਗੁਰੂ ਜੀ ਦੀ ਸੇਵਾ ਵਿੱਚ ਆਪਣਾ ਜੀਵਨ ਸਮਰਪਿਤ ਕੀਤਾ।